ਬੀਤੇ ਦਿਨੀਂ ਹੋਏ ਜੰਮੂ ਕਸ਼ਮੀਰ ਦੇ ਵਿੱਚ ਆਤੰਕਵਾਦੀ ਕਾਂਡ ਦੇ ਤਹਿਤ ਲਗਭਗ 30 ਲੋਕਾਂ ਦੀ ਜਿਹੜੀ ਮੌਤ ਹੋਈ ਹੈ, ਉਸ ਦੀ ਭਾਰਤੀ ਜਨਤਾ ਪਾਰਟੀ ਕੜੇ ਸ਼ਬਦਾਂ ਦੇ ਨਾਲ ਨਿੰਦਾ ਕਰਦੀ ਹੈ, ਜਿਸ ਦੇ ਚਲਦੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਦੀ ਅਗਵਾਈ ਹੇਠ ਭਾਜਪਾ ਕਾਰਜਕਰਤਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਪਾਕਿਸਤਾਨ ਦਾ ਪੁਤਲਾ ਫੂਕਿਆ ਤੇ ਉਹਨਾਂ ਨੇ ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਆਪਣੀ ਗੱਲਬਾਤ ਰੱਖਦਿਆਂ ਹੋਇਆ ਪੰਜਾਬ ਦੇ ਸਾਬਕਾ ਭਾਜਪਾ ਪ੍ਰਧਾਨ ਤੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਵੈਸੇ ਤੇ ਆਤੰਕਵਾਦੀਆਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ ਹੈ, ਪਰ ਜਿਸ ਤਰ੍ਹਾਂ ਦੀਆਂ ਹਰਕਤਾਂ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ, ਉਸ ਦੀ ਭਾਰਤੀ ਜਨਤਾ ਪਾਰਟੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਦਿੱਲੀ ਵਿੱਚ ਮੋਦੀ ਸਰਕਾਰ ਜਦ ਤੱਕ ਮੌਜੂਦ ਹੈ, ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ। ਉਸ ਕਾਂਡ ਦੇ ਅੰਦਰ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ, ਉਹਨਾਂ ਦੇ ਇੱਕ ਇੱਕ ਖੂਨ ਦੇ ਕਤਰੇ ਦਾ ਹਿਸਾਬ ਮੋਦੀ ਸਰਕਾਰ ਵੱਲੋਂ ਦਿੱਤਾ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਪਠਾਨਕੋਟ ਦੇ ਵਪਾਰੀ ਵਰਗ ਜਿਹੜੇ ਲਾਲਚ ਪਿੱਛੇ ਗੈਰ ਲੋਕਾਂ ਨੂੰ ਆਪਣੇ ਸ਼ਹਿਰ ਦੇ ਵਿੱਚ ਪਨਾਹ ਦੇ ਰਹੇ ਨੇ, ਉਹ ਬਹੁਤ ਗਲਤ ਹੈ ਤੇ ਇਹਦੇ ਨਾਲ ਲੋਕਾਂ ਦੀ ਅਮਨ ਸ਼ਾਂਤੀ ਨੂੰ ਜਿਹੜਾ ਖਤਰਾ ਹੈ, ਉਹ ਉਸ ਤੋਂ ਬਾਜ਼ ਆਉਣ ਤੇ ਜਾਗਰੂਕ ਰਹਿਣ ਤੇ ਜਾਗਰੂਕ ਰੱਖਣ ਤੇ ਬਿਨਾਂ ਲਾਲਚ ਤੋਂ ਆਪਣੇ ਦੇਸ਼ ਦੇ ਨਾਲ ਤੇ ਦੇਸ਼ ਦੀ ਸੁਰੱਖਿਆ ਦੇ ਪ੍ਰਤੀ ਸਮਰਪਿਤ ਭਾਵ ਰੱਖਣ।
ਉਹ ਵੀ ਇਹੀ ਸੋਚ ਕੇ ਉੱਥੇ ਗਏ ਸੀ ਕਿ ਆਨੰਦ ਲੈਣਾ ਹੈ, ਲੇਕਿਨ ਜਿਸ ਤਰੀਕੇ ਦਾ ਉੱਥੇ ਮਾਹੌਲ ਬਣਿਆ ਹੈ, ਮੈਂ ਤੁਹਾਨੂੰ ਇਹ ਕਹਿਣਾ ਚਾਹਨਾ, ਵਪਾਰ ਮੰਡਲ ਵੀ ਕੋਈ ਨਿਰਣੇ ਲਏ, ਨਿਰਣੇ ਉਹਨਾਂ ਨੇ ਲੈਣਾ ਹੈ, ਲੇਕਿਨ ਇਹ ਮੈਸੇਜ ਆਣਾ ਚਾਹੀਦਾ ਹੈ ਕਿ ਅਸੀਂ ਸਾਰੇ ਆਤੰਕਵਾਦ ਦੇ ਵਿਰੋਧੀ ਹਾਂ। ਅਸੀਂ ਚਟਾਨ ਦੀ ਤਰ੍ਹਾਂ, ਰਾਜਨੀਤਿਕ ਪਾਰਟੀਆਂ ਅਲੱਗ-ਅਲੱਗ ਹੋ ਸਕਦੀਆਂ, ਸਾਡਾ ਵਿਚਾਰ ਅਲੱਗ-ਅਲੱਗ ਹੋ ਸਕਦਾ ਹੈ, ਲੇਕਿਨ ਦੇਸ਼ ਦੀ ਏਕਤਾ, ਅਖੰਡਤਾ ਦੇ ਲਈ ਅਸੀਂ ਸਭ ਤੋਂ ਪਹਿਲਾਂ ਹਿੰਦੁਸਤਾਨੀ ਹਾਂ।
ਭਾਰਤੀ ਹੈ ਜਿਹੜਾ ਦੁਖੀ ਹੈ। ਕੱਲ ਜਿਹੜਾ ਇਨਸੀਡੈਂਟ ਪੁਲਵਾਮਾ ਦੇ ਅੰਦਰ ਹੋਇਆ, ਉਹਨੇ ਸਾਰਿਆਂ ਦਾ ਮਨ ਜਿਹੜਾ ਦੁੱਖ ਦੇ ਨਾਲ ਭਰਿਆ ਹੋਇਆ ਹੈ। ਲੇਕਿਨ ਆਤੰਕਵਾਦੀ ਹਰਕਤਾਂ ਕਰਕੇ ਪਾਕਿਸਤਾਨ ਹਿੰਦੁਸਤਾਨ ਦੇ ਇਰਾਦੇ ਨੂੰ ਜਿਹੜਾ ਕਮਜ਼ੋਰ ਨਹੀਂ ਕਰ ਸਕਦਾ। ਪਾਕਿਸਤਾਨ ਨੂੰ ਅੱਗ ਲੱਗੀ ਪਈ ਹੈ। ਧਾਰਾ 370 ਟੁੱਟਣ ਤੋਂ ਬਾਅਦ ਜਿਸ ਤਰੀਕੇ ਨਾਲ ਕਸ਼ਮੀਰ ਦਾ ਅਮਨ ਤੇ ਤਰੱਕੀ ਹੋਣਾ ਸ਼ੁਰੂ ਹੋਈ, ਉੱਥੇ ਪਰਯਟਕ ਜਾਣਾ ਸ਼ੁਰੂ ਹੋਏ, ਉਹਦੇ ਤੋਂ ਤਿਲਮਿਲਾ ਕੇ ਕੱਲ ਉਹਨਾਂ ਨੇ ਕਾਇਰਾਨਾ ਕਾਰਵਾਈ ਜਿਹੜੀ ਹੈ ਕੀਤੀ ਹੈ, ਉਹਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਉਨੀ ਘੱਟ ਹੈ। ਲੇਕਿਨ ਇੱਕ ਗੱਲ ਜਿਹੜੀ ਹੋਈ ਹੈ, ਉਹ ਅੱਜ ਤੱਕ ਕਦੀ ਨਹੀਂ ਸੀ ਹੋਈ। ਜਿਸ ਤਰੀਕੇ ਨਾਲ ਹਮਾਸ ਆਤੰਕ ਫੈਲਾਉਂਦਾ ਹੈ, ਉਹਦੀ ਰਾਹ ਤੇ ਚੱਲਦੇ ਹੋਏ ਕੱਲ ਆਤੰਕਵਾਦੀਆਂ ਨੇ ਹਿੰਦੂਆਂ ਦੇ ਧਾਰਮਿਕ ਚਿੰਨ੍ਹ ਦੇਖ ਕੇ ਉਹਨਾਂ ਦੇ I card ਦੇਖ ਕੇ ਔਰ ਇੱਥੋਂ ਤੱਕ ਉਹਨਾਂ ਦੇ ਧਰਮ ਦੇ ਆਧਾਰ ਦੇ ਉੱਤੇ ਕਈਆਂ ਦੀਆਂ ਤੇ ਪੈਂਟਾਂ ਲਾਹ ਕੇ ਉਹਨਾਂ ਦੇ ਪ੍ਰਾਈਵੇਟ ਪਾਰਟ ਦੇਖਣ ਤੋਂ ਬਾਅਦ ਲਾਈਨਾਂ 'ਚ ਲਾ ਕੇ ਜਿਸ ਪ੍ਰਕਾਰ ਖੂਨ ਬਹਾਇਆ ਹੈ, ਉਹਨਾਂ ਸ਼ਹੀਦਾਂ ਦਾ ਖੂਨ ਵਿਅਰਥ ਨਹੀਂ ਜਾਏਗਾ। ਦਿੱਲੀ ਦੇ ਅੰਦਰ ਸਸ਼ਕਤ ਮੋਦੀ ਦੀ ਸਰਕਾਰ ਹੈ, ਉਹ ਜਵਾਬ ਦੇਗੀ। ਲੇਕਿਨ ਸਾਡਾ ਵੀ ਫਰਜ਼ ਹੈ ਕਿ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਇਕਜੁੱਟਤਾ ਦੱਸੀਏ। ਕੋਈ ਹਰਿਆਣੇ ਦਾ ਹੈ, ਕੋਈ ਕੇਰਲਾ ਦਾ ਹੈ, ਕੋਈ ਮਹਾਰਾਸ਼ਟਰ ਦਾ ਹੈ, ਕੋਈ ਉੱਤਰ ਪ੍ਰਦੇਸ਼ ਦਾ ਹੈ, ਕੋਈ ਹਰਿਆਣੇ ਦਾ ਹੈ, ਲੇਕਿਨ ਸਾਰੇ ਹਿੰਦੁਸਤਾਨੀ ਆ। ਔਰ ਜਿਸ ਤਰੀਕੇ ਨਾਲ ਇਹ ਕਿਹਾ ਜਾਂਦਾ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੈ, ਅਸੀਂ ਵੀ ਇਹੀ ਕਹਿੰਦੇ ਆ ਕਿ ਆਤੰਕਵਾਦੀ ਕੇਵਲ ਆਤੰਕੀ ਹੈ, ਉਹਦਾ ਕੋਈ ਧਰਮ ਨਹੀਂ ਹੈ। ਲੇਕਿਨ ਮੈਨੂੰ ਲੱਗਦਾ ਹੈ ਕੱਲ੍ਹ ਦੇ ਇਨਸੀਡੈਂਟ ਨੇ ਸਾਨੂੰ ਸੋਚਣ ਲਈ ਮਜਬੂਰ ਕਰਤਾ ਕਿ ਅਗਰ ਆਤੰਕਵਾਦ ਦਾ ਕੋਈ ਧਰਮ ਨਹੀਂ ਹੈ ਤੇ ਫਿਰ ਮਰਨ ਵਾਲਾ ਸਿਰਫ ਹਿੰਦੂ ਕਿਉਂ ਹੈ? ਵਪਾਰੀਆਂ ਨੂੰ ਮੇਰੀ ਇਹ ਬੇਨਤੀ ਹੈ ਕਿ ਇਸ ਪ੍ਰਕਾਰ ਦੇ ਜਿਹੜੇ ਇਨਸੀਡੈਂਟ ਨੇ, ਪਠਾਨਕੋਟ ਬਾਰਡਰ ਦਾ ਏਰੀਆ ਹੈ, ਪੂਰਾ ਹਿੰਦੁਸਤਾਨ ਇਸ ਲਈ ਕ੍ਰੋਧਿਤ ਹੈ। ਉਹਨਾਂ ਪਰਿਵਾਰਾਂ ਦੇ ਪ੍ਰਤੀ ਇਕਜੁੱਟਤਾ ਦੱਸਣ ਦੇ ਲਈ ਆਤੰਕਵਾਦ ਦੇ ਖਿਲਾਫ ਹਿੰਦੁਸਤਾਨ ਇੱਕ ਹੈ। ਸਾਡੀਆਂ ਪਾਰਟੀਆਂ ਅਲੱਗ ਹੋ ਸਕਦੀਆਂ, ਸਾਡੀ ਸੋਚ ਅਲੱਗ ਹੋ ਸਕਦੀ ਹੈ, ਪਰ ਅਸੀਂ ਹਿੰਦੁਸਤਾਨ ਦੀ ਮਿੱਟੀ ਨਾਲ ਪਿਆਰ ਕਰਨ ਵਾਲੇ ਲੋਕ ਹਾਂ। ਔਰ ਆਤੰਕਵਾਦ ਪੰਜਾਬ ਨੇ ਤੇ ਪਿੰਡੇ ਤੇ ਸਹਿਆ ਹੈ, ਪੰਜਾਬ ਉਹ ਪੀੜਾ ਜਾਣਦਾ ਹੈ। ਆਤੰਕ ਨੂੰ ਹਰਾਣਾ ਸਾਡੀ ਪੁਰਾਣੀ ਆਦਤ ਹੈ। ਇਸ ਕਰਕੇ ਪਠਾਨਕੋਟ ਦੇ ਵਪਾਰੀ ਵੀ ਇਕਜੁੱਟਤਾ ਦਿਖਾ ਕੇ ਸੰਦੇਸ਼ ਦੇਣ ਕਿ ਅਸੀਂ ਆਤੰਕਵਾਦ ਦੇ ਖਿਲਾਫ ਹਾਂ। ਇਹ ਬੇਨਤੀ ਮੈਂ ਡੈਫੀਨੇਟ, ਜੇਕਰ ਕਿ ਲਾਈਨ ਬਣਾ ਕੇ ਹਿੰਦੂ ਹੀ ਮਾਰੋਗੇ, ਇਹਦਾ ਮਤਲਬ ਸੰਪਰਦਾਇਕ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਭਾਈਚਾਰਾ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਕੁਝ ਦਿਨਾਂ ਦੇ ਵਿੱਚ ਅਮਰਨਾਥ ਯਾਤਰਾ ਵੀ ਸ਼ੁਰੂ ਹੋਣ ਵਾਲੀ, ਕਿ ਉਹਨੂੰ ਵੀ ਪ੍ਰਭਾਵਿਤ ਕਰਨ ਦੀ ਇੱਕ ਕੋਸ਼ਿਸ਼ ਹੈ?
ਨਹੀਂ, ਇਹਨਾਂ ਨੇ ਬੜੀ ਬੜੀ ਕੋਸ਼ਿਸ਼ ਕੀਤੀ ਹੈ।
ਜੀ।
ਇਹਨਾਂ ਨੇ ਬੜੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਸਫਲ ਕਦੀ ਨਹੀਂ ਹੋਏ। ਇਸ ਵਾਰੀ ਵੀ ਸਫਲ ਨਹੀਂ ਹੋਣਗੇ।
ਹਾਂਜੀ, 5 ਮਿੰਟ ਠਹਿਰੋ।
ਅਸੀਂ ਆਤੰਕਵਾਦ ਨੂੰ ਹਰਾਉਣ ਵਾਲੇ ਆ, ਅਸੀਂ ਆਤੰਕਵਾਦ ਨੂੰ ਹਰਾਉਣਾ ਜਾਣਦੇ ਆ।
ਸ਼ਹਿਰ 'ਚ ਵੀ ਕਾਫੀ ਦੁਕਾਨਦਾਰ ਨੇ ਜਿਨ੍ਹਾਂ ਨੇ ਤੁਹਾਡੇ ਧਿਆਨ 'ਚ ਵੀ ਨੇ ਕਿ ਅਲੱਗ ਸੰਪਰਦਾਇ ਤੋਂ ਨੇ।
ਇਹ ਜਾਗਣਾ ਚਾਹੀਦਾ ਪਠਾਨਕੋਟ ਵਾਲਿਆਂ ਨੂੰ।
ਜੀ।
ਮੇਰਾ ਕੰਮ ਤਾਂ ਡੁਗਡੁਗੀ ਵਜਾ ਕੇ ਜਗਾਉਣਾ ਹੀ ਹੈ ਨਾ। ਨਹੀਂ ਜਾਗਣਗੇ ਤੇ ਹਾਲ ਵੇਖ ਲੈਣ ਉੱਥੇ ਬੰਗਾਲ 'ਚ ਕੀ ਹਾਲ ਹੋ ਰਿਹਾ। ਜੇ ਬੰਗਾਲ ਦੀ ਵਾਰੀ ਆ ਸਕਦੀ ਹੈ ਤੇ ਤੁਹਾਡੀ ਵੀ ਆ ਸਕਦੀ ਹੈ। ਇਸ ਕਰਕੇ ਸਭ ਨੂੰ ਇਕਜੁੱਟ।